STV production channel ਦੇਖ ਰਹੇ ਸਮੂਹ ਦਰਸ਼ਕਾਂ ਨੂੰ ਪੌਲ ਵੜੈਚ ਵੱਲੋਂ ਬਹੁਤ ਹੀ ਪਿਆਰ ਭਰੀ ਨਿੱਘੀ ਸਤਿ ਸ੍ਰੀ ਅਕਾਲ, ਨਮਸਕਾਰ, ਆਦਾਬ। ਸਵਾਗਤ ਹੈ ਤੁਹਾਡਾ ਸਭ ਦਾ ਅੱਜ ਦੇ ਇਸ ਪੌਲ ਵੜੈਚ ਸ਼ੋਅ ਦੇ ਵਿੱਚ। ਜੂਨ 1984 ਦਾ ਕਹਿਰ, ਉਸ ਕਹਿਰ ਦੀ ਅਸਲੀਅਤ ਤੋਂ ਪਰਦਾ ਚੁੱਕਣ ਲਈ ਵੱਖ-ਵੱਖ ਪੁਸਤਕਾਂ ਤੋਂ ਜਾਣਕਾਰੀ ਇਕੱਤਰ ਕੀਤੀ ਗਈ ਹੈ। ਬੜੀ ਵਡਮੁੱਲੀ ਜਾਣਕਾਰੀ ਹੈ। ਉਸ ਕਹਿਰ ਦੀ ਲੰਬੀ ਲੜੀ ਹੈ, ਇਸ ਲਈ ਇਸ ਨੂੰ ਕੁਝ ਭਾਗਾਂ ਵਿੱਚ ਸਾਂਝਾ ਕਰਾਂਗੇ। ਪਹਿਲੇ ਭਾਗ ਵਿੱਚ ਆਪਾਂ ਗੱਲ ਮੁਲਕ ਦੀ ਵੰਡ ਤੋਂ ਸ਼ੁਰੂ ਕੀਤੀ ਸੀ। ਜਿਵੇਂ ਉਸ ਵਕਤ ਦੇ ਕਾਂਗਰਸੀ ਲੀਡਰਾਂ ਅਤੇ ਉਸ ਵਕਤ ਦੇ ਸਵਾਰਥੀ ਸਿੱਖ ਲੀਡਰਾਂ ਦੀ ਬਦੌਲਤ ਸਿੱਖਾਂ ਨੂੰ ਨਨਕਾਣਾ ਸਾਹਿਬ ਅਤੇ ਹੋਰ ਇਤਿਹਾਸਕ ਗੁਰੂਧਾਮਾਂ ਤੋਂ ਵਾਂਝੇ ਰੱਖਿਆ ਗਿਆ ਸੀ। ਇਹ ਸਭ ਭਾਰਤ ਵਿਚਲੀ ਕੱਟੜਵਾਦੀ ਹਿੰਦੂ ਸਿਆਸਤ ਦੇ ਸਦਕਾ ਸੀ, ਜਿਸ ਨੇ ਨੈਸ਼ਨਲ ਕਾਂਗਰਸ ਦਾ ਮਖੌਟਾ ਪਾਇਆ ਹੋਇਆ ਸੀਗਾ। ਪੰਡਤ ਜਵਾਹਰ ਲਾਲ ਨਹਿਰੂ ਅਤੇ ਜੁੰਡਲੀ ਸਿੱਖ ਕੌਮ ਦਾ ਖਾਤਮਾ ਲੋਚਦੇ ਸਨ। ਜਿਵੇਂ ਭਾਰਤ ਵਿੱਚ ਬੁੱਧ ਧਰਮ ਅਤੇ ਜੈਨ ਧਰਮ ਦਾ ਖਾਤਮਾ ਕੀਤਾ ਸੀ, ਉਹ ਸਿੱਖ ਧਰਮ ਦਾ ਵੀ ਖਾਤਮਾ ਚਾਹੁੰਦੇ ਸਨ। ਇੱਕ ਨੇਸ਼ਨ, ਇੱਕ ਧਰਮ, ਪਰ ਇਹ ਭਾਰਤ ਵਿੱਚ ਸੰਭਵ ਨਹੀਂ ਸੀ। ਸਿੱਖ ਲੀਡਰਾਂ ਨੂੰ ਤਰ੍ਹਾਂ ਤਰ੍ਹਾਂ ਦੇ ਸਬਜ਼ ਬਾਗ ਦਿਖਾ ਭਰਮਾ ਰਹੇ ਸਨ। ਮੁਲਕ ਦੀ ਆਜ਼ਾਦੀ ਤੋਂ ਪਹਿਲਾਂ ਅੰਗਰੇਜ਼ ਮਿਸਟਰ ਜਿਨਾਹ, ਪੰਡਤ ਜਵਾਹਰ ਲਾਲ ਨਹਿਰੂ ਅਤੇ ਉਸ ਵਕਤ ਦੇ ਸਿੱਖ ਲੀਡਰਾਂ ਨੇ ਦਿੱਲੀ ਵਿੱਚ ਅਨੇਕਾਂ ਮੀਟਿੰਗਾਂ ਕੀਤੀਆਂ, ਪਰ ਕੋਈ ਸਾਰਥਕ ਹੱਲ ਨਾ ਨਿਕਲਿਆ। ਅੰਗਰੇਜ਼ਾਂ ਨੇ ਸਪਸ਼ਟ ਕਹਿ ਦਿੱਤਾ ਸੀ ਕਿ ਮੁਲਕ ਨੂੰ ਕੌਮ ਦੀ ਆਬਾਦੀ ਦੇ ਆਧਾਰ 'ਤੇ ਵੰਡਿਆ ਜਾਵੇਗਾ। ਉਸ ਵਕਤ ਪੰਜਾਬ ਵਿੱਚ ਸਿੱਖਾਂ ਦੀ ਆਬਾਦੀ ਮੁਸਲਮਾਨ ਅਤੇ ਹਿੰਦੂ ਭਾਈਚਾਰੇ ਨਾਲੋਂ ਕਾਫੀ ਘੱਟ ਸੀ। ਸਿਰਫ ਤਰਨਤਾਰਨ ਜ਼ਿਲ੍ਹੇ ਵਿੱਚ ਸਿੱਖਾਂ ਦੀ ਆਬਾਦੀ ਵਧੇਰੇ ਸੀ, ਜਿਸ ਸਦਕਾ ਸਿੱਖਾਂ ਨੂੰ ਅਲੱਗ ਮੁਲਕ ਨਾ ਨਸੀਬ ਹੋਇਆ। ਪੰਡਤ ਨਹਿਰੂ ਦਾ ਪਰਿਵਾਰ ਅਤੇ ਕੱਟੜਪੰਥੀ ਹਿੰਦੂ ਸਨਾਤਨੀ ਭਾਈਚਾਰਾ ਪਹਿਲਾਂ ਹੀ ਚਾਹੁੰਦੇ ਸਨ ਕਿ ਸਿੱਖਾਂ ਨੂੰ ਅਲੱਗ ਮੁਲਕ ਨਾ ਮਿਲੇ। ਉਹਨਾਂ ਦੀ ਸੋਚ ਸੀ ਕਿ ਅਗਰ ਸਿੱਖ ਭਾਰਤ ਵਿੱਚ ਰਹਿਣਗੇ ਤਾਂ ਘੱਟ ਗਿਣਤੀ ਹੋਣ ਸਦਕਾ ਹੌਲੀ-ਹੌਲੀ ਹਿੰਦੂ ਧਰਮ ਵਿੱਚ ਸਮਾ ਜਾਣਗੇ। ਉਸ ਵਕਤ ਦੇ ਮੁਸਲਿਮ ਨੇਤਾ ਮਿਸਟਰ ਜਿਨਾਹ ਨੇ ਸਿੱਖਾਂ ਦੇ ਲੀਡਰ ਮਾਸਟਰ ਤਾਰਾ ਸਿੰਘ ਨੂੰ ਕਿਹਾ ਸੀ ਕਿ ਸਿੱਖ ਭਾਈਚਾਰਾ ਜੇ ਪਾਕਿਸਤਾਨ ਦੇ ਨਾਲ ਆਵੇਗਾ ਤਾਂ ਅਸੀਂ ਤੁਹਾਡੀਆਂ ਸਾਰੀਆਂ ਮੰਗਾਂ ਸਵੀਕਾਰ ਕਰਾਂਗੇ, ਤੁਸੀਂ ਪੇਪਰ 'ਤੇ ਲਿਖ ਕੇ ਦਿਓ, ਮੈਂ ਸਾਈਨ ਕਰ ਦਿੰਦਾ ਹਾਂ। ਪੰਡਤ ਨਹਿਰੂ ਜਾਣਦਾ ਸੀ ਕਿ ਜੇ ਸਿੱਖ ਪਾਕਿਸਤਾਨ ਨਾਲ ਚਲੇ ਗਏ ਤਾਂ ਪਾਕਿਸਤਾਨ ਤਕੜਾ ਮੁਲਕ ਬਣ ਜਾਵੇਗਾ, ਇਸ ਲਈ ਉਸਨੇ ਅਜਿਹਾ ਨਾ ਹੋਣ ਦਿੱਤਾ। ਪੰਡਤ ਨਹਿਰੂ ਦੀ ਮੌਤ ਉਪਰੰਤ ਉਹਨਾਂ ਦੀ ਪੁੱਤਰੀ ਸ੍ਰੀਮਤੀ ਇੰਦਰਾ ਗਾਂਧੀ ਭਾਰਤ ਦੀ ਪ੍ਰਧਾਨ ਮੰਤਰੀ ਬਣੀ। ਪ੍ਰਧਾਨ ਮੰਤਰੀ ਬਣਦਿਆਂ ਹੀ ਉਸਨੇ ਸਿੱਖ ਧਰਮ ਨੂੰ ਵਧਣੋਂ ਰੋਕਣ ਲਈ ਵਿਉਂਤਾਂ ਘੜਨੀਆਂ ਆਰੰਭ ਕਰ ਦਿੱਤੀਆਂ, ਜੋ ਭਵਿੱਖ ਵਿੱਚ ਜੂਨ 1984 ਦਾ ਕਹਿਰ ਹੋ ਨਿਬੜਿਆ।
ਸ੍ਰੀਮਤੀ ਗਾਂਧੀ ਨੇ ਚਾਣਕਿਆ ਨੀਤੀ ਤਹਿਤ ਸਿੱਖਾਂ ਨੂੰ ਉੱਚੇ ਉੱਚੇ ਅਹੁਦਿਆਂ ਨਾਲ ਨਵਾਜ ਕੇ ਆਪਣੀ ਅਸਲ ਵਿਉਂਤ ਉੱਤੇ ਪਰਦਾ ਪਾਈ ਰੱਖਿਆ। ਇਹ ਤਾਂ ਸ਼ੁਰੂਆਤ ਦੀ ਗੱਲ ਹੈ, ਬਾਕੀ ਅਗਲੇ ਭਾਗਾਂ ਦੇ ਵਿੱਚ ਅਸਲੀਅਤ ਤੋਂ ਪਰਦੇ ਚੁੱਕੇ ਜਾਣਗੇ। ਇਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਅਤੇ ਬੈਲ ਦਾ ਸਾਈਨ ਵੀ ਜ਼ਰੂਰ ਔਨ ਕਰ ਲੈਣਾ, ਕਿਉਂਕਿ ਜਿਹੜੀ ਵੀ ਅਸੀਂ ਨਵੀਂ ਵੀਡੀਓ ਪਾਈਏ, ਉਸ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਜਾਵੇ। ਤੇ ਆਪਣੇ ਜੇ ਕੋਈ ਵਿਚਾਰ ਦੇਣਾ ਚਾਹੋ ਤਾਂ ਥੱਲੇ ਵਿਚਾਰ ਵੀ ਤੁਸੀਂ ਸਾਡੇ ਤੱਕ ਲਿਖ ਕੇ ਪਹੁੰਚਾ ਸਕਦੇ ਹੋ। ਧੰਨਵਾਦ।